ਇਹ Thandi Sadak ਦੇ ਉੱਪਰ ਹੁਣੇ ਥੋੜੀ ਦੇਰ ਪਹਿਲਾਂ ਕਾਰ ਨੂੰ ਅੱਗ ਲੱਗੀ ਹੈ। ਕਾਰ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਲ ਕੇ ਰਾਖ ਹੋ ਗਈ ਹੈ। ਹਾਲਾਂਕਿ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾ ਲਿਆ, ਪਰ ਕਾਰ ਬਰ- ਖਤਮ ਹੋ ਗਈ ਬਿਲਕੁਲ। ਪਰ ਕਿਸੇ ਵੀ ਕਿਸਮ ਦਾ ਜਾਨੀ ਨੁਕਸਾਨ ਇਹਦੇ ਵਿੱਚ ਨਹੀਂ ਹੋਇਆ ਦੱਸਿਆ ਜਾ ਰਿਹਾ ਹੈ। ਜਿਹੜੀ ਇਹਦੇ ਸਵਾਰੀਆਂ ਸੀ, ਸਵਾਰੀ ਨੂੰ ਭਿਣਕ ਪੈ ਗਈ, ਉਸ ਤੋਂ ਪਹਿਲਾਂ ਉਹ ਨਿਕਲ ਗਈਆਂ ਕਾਰ ਦੇ ਵਿੱਚੋਂ। ਇਹ ਕਾਰ ਦਾ ਨੰਬਰ ਹੈ ਜੀ। ਪੂਰੀ ਤਰ੍ਹਾਂ ਨਾਲ ਜਲ ਕੇ ਰਾਖ ਹੋ ਚੁੱਕੀ ਹੈ ਕਾਰ।